ਬੋਲੋ, ਪਰਮੇਸ਼ਰ ਅੱਗੇ ਰੱਖੋ ਜੋ ਤੁਹਾਡੀ ਸਮੱਸਿਆ ਵੈ, ਜੋ ਤੁਹਾਡੇ ਘਰੇ ਹਜੇ ਕਲੇਸ਼ ਹੈ, ਜੋ ਤੁਹਾਡੇ ਘਰੇ ਹਜੇ ਨਸ਼ੇ ਹੈ, ਜੋ ਤੁਹਾਡਾ ਪਰਿਵਾਰਾਂ ਦੇ ਵਿੱਚ ਹਜੇ ਮੇਲ ਮਿਲਾਪ ਨਹੀਂ ਹੁੰਦਾ, ਕਰੋ ਪਰਮੇਸ਼ਰ ਦੇ ਅੱਗੇ, ਕੱਲਾ ਕੱਲਾ ਕਰੋ ਪਰਮੇਸ਼ਰ ਦੇ ਅੱਗੇ। ਜੋ ਤੁਹਾਡੀ ਸਮੱਸਿਆ ਪਰਮੇਸ਼ਰ ਨੂੰ ਦੱਸੋ। ਬੋਲੋ ਪਰਮੇਸ਼ਰ ਅੱਗੇ, ਪਰਮੇਸ਼ਰ ਜੀ, ਜੋ ਸਾਡੇ ਘਰੋਂ ਪ੍ਰਭੂ ਸੱਚਮੁੱਚ ਸਾਲਾਂ ਪੁਰਾਣੇ ਸ਼ਰਾਪ ਲੱਗੇ ਹੈ, ਅੱਜ ਉਹ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਬੋਲੋ ਪਰਮੇਸ਼ਰ ਨੂੰ, ਪ੍ਰਭੂ ਜੀ, ਜੋ ਸਾਨੂੰ ਅੱਗੇ ਵਧਣ ਤੋਂ ਕੋਈ ਚੀਜ਼ਾਂ ਰੋਕਦੀਆਂ, ਸਾਨੂੰ ਸ਼ੈਤਾਨੀ ਤਾਕਤ ਸਾਨੂੰ ਅੱਗੇ ਵਧਣ ਤੋਂ ਰੋਕਦੀਆਂ, ਉਹ ਸਾਡੇ ਛੱਡ ਕੇ ਚਲੇ ਜਾਣ ਪ੍ਰਭੂ ਜੀ। ਪ੍ਰਾਰਥਨਾ ਕਰੋ ਪਰਮੇਸ਼ਰ ਅੱਗੇ, ਪ੍ਰਾਰਥਨਾ, ਜੋ ਤੁਹਾਡੀਆਂ ਸਮੱਸਿਆ ਪਰਮੇਸ਼ਰ ਨੂੰ ਦੱਸੋ। ਹਾਲੇਲੂਇਆ। ਪ੍ਰਾਰਥਨਾ ਕਰੋ। ਜੇ ਕਿਸੇ ਨੂੰ ਆਤਮਾ ਚ ਆਉਂਦੀ, ਆਤਮਾ 'ਚ ਪ੍ਰਾਰਥਨਾ ਕਰੋ, ਕਰੋ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ। ਪਰਮੇਸ਼ਰ, ਉਹ ਮੇਰੇ ਤੇ ਵੀ ਤੇਰੀ ਅੱਗ ਉਤਰੇ ਪ੍ਰਭੂ, ਉਹ ਮੇਰੇ ਤੇ ਵੀ ਤੇਰਾ ਮਸਹ ਉਤਰੇ ਪ੍ਰਭੂ, ਜਿਵੇਂ ਤੇਰੇ ਚੇਲਿਆਂ ਤੇ ਉਤਰਿਆ ਸੀਗਾ ਪ੍ਰਭੂ, ਮੈਂ ਵੀ ਭਰਨਾ ਚਾਹੁੰਦੀ ਹੈ ਪ੍ਰਭੂ। ਮੇਰਾ ਦਿਲ ਖਾਲੀ ਪਿਆ ਅੱਜ ਪ੍ਰਭੂ, ਮੇਰੇ ਦਿਲ ਦੇ ਵਿੱਚ ਆ ਪ੍ਰਭੂ, ਮੈਂ ਤੈਨੂੰ ਦਿਲ ਦੇ ਵਿੱਚ ਵਸਾਉਣਾ ਚਾਹੁੰਦੀ ਹੈ। ਆਖੋ ਪ੍ਰਭੂ ਨੂੰ ਜੋ ਤੁਹਾਡੀਆਂ ਸਮੱਸਿਆ ਹੈ, ਪ੍ਰਭੂ ਅੱਗੇ ਮੂੰਹ ਖੋਲ ਕੇ ਬੋਲੋ। ਉਹ ਕਹਿੰਦਾ ਜੇ ਤੂੰ ਨਾ ਬੋਲਿਆ ਤਾਂ ਪੱਥਰ ਬੋਲਣਗੇ। ਆਪਾਂ ਪੱਥਰਾਂ ਨੂੰ ਨਹੀਂ ਬੋਲਣ ਦੇਣਾ। ਹਾਲੇਲੂਇਆ। ਬੋਲੋ, ਪਰਮੇਸ਼ਰ ਅੱਗੇ ਰੱਖੋ ਜੋ ਤੁਹਾਡੀ ਸਮੱਸਿਆ ਵੈ, ਜੋ ਤੁਹਾਡੇ ਘਰੇ ਹਜੇ ਕਲੇਸ਼ ਹੈ, ਜੋ ਤੁਹਾਡੇ ਘਰੇ ਹਜੇ ਨਸ਼ੇ ਹੈ, ਜੋ ਤੁਹਾਡਾ ਪਰਿਵਾਰਾਂ ਦੇ ਵਿੱਚ ਹਜੇ ਮੇਲ ਮਿਲਾਪ ਨਹੀਂ ਹੁੰਦਾ, ਕਰੋ ਪਰਮੇਸ਼ਰ ਦੇ ਅੱਗੇ, ਕੱਲਾ ਕੱਲਾ ਕਰੋ ਪਰਮੇਸ਼ਰ ਦੇ ਅੱਗੇ। ਜੋ ਤੁਹਾਡੀ ਸਮੱਸਿਆ ਪਰਮੇਸ਼ਰ ਨੂੰ ਦੱਸੋ। ਬੋਲੋ ਪਰਮੇਸ਼ਰ ਅੱਗੇ, ਪਰਮੇਸ਼ਰ ਜੀ, ਜੋ ਸਾਡੇ ਘਰੋਂ ਪ੍ਰਭੂ ਸੱਚਮੁੱਚ ਸਾਲਾਂ ਪੁਰਾਣੇ ਸ਼ਰਾਪ ਲੱਗੇ ਹੈ, ਅੱਜ ਉਹ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਬੋਲੋ ਪਰਮੇਸ਼ਰ ਨੂੰ, ਪ੍ਰਭੂ ਜੀ, ਜੋ ਸਾਨੂੰ ਅੱਗੇ ਵਧਣ ਤੋਂ ਕੋਈ ਚੀਜ਼ਾਂ ਰੋਕਦੀਆਂ, ਸਾਨੂੰ ਸ਼ੈਤਾਨੀ ਤਾਕਤ ਸਾਨੂੰ ਅੱਗੇ ਵਧਣ ਤੋਂ ਰੋਕਦੀਆਂ, ਉਹ ਸਾਡੇ ਛੱਡ ਕੇ ਚਲੇ ਜਾਣ ਪ੍ਰਭੂ ਜੀ, ਉਹ ਸੜ ਕੇ ਰਾਖ ਹੋ ਜਾਣ ਪ੍ਰਭੂ ਜੀ। ਉਹ ਸਾਡੇ ਘਰੇ ਜੋ ਜਾਦੂ ਟੂਣਾ ਆਇਆ ਪ੍ਰਭੂ ਜੀ, ਉਹ ਸੜ ਕੇ ਰਾਖ ਹੋ ਜਾਏ ਮੇਰੇ ਪਿਤਾ ਪਰਮੇਸ਼ਰ ਜੀ। ਆ ਸਾਡੇ ਬੱਚੇ ਆਜ਼ਾਦ ਹੋ ਜਾਣ। ਬੋਲੋ ਪ੍ਰਭੂ ਨੂੰ, ਆ ਸਾਡੇ ਬੱਚੇ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਤੇ ਕੋਈ ਪ੍ਰਭੂ ਕੇਸ ਨਾ ਪੈਣ ਪ੍ਰਭੂ ਜੀ, ਉਹਨਾਂ ਤੇ ਕੋਈ ਝੂਠੇ ਕੇਸ ਨਾ ਪੈਣ ਪ੍ਰਭੂ ਜੀ। ਇਹ ਮੇਰੇ ਪਿਤਾ ਪਰਮੇਸ਼ਰ, ਉਹਨਾਂ ਨੂੰ ਛੂਓ ਮੇਰੇ ਪਿਤਾ ਪਰਮੇਸ਼ਰ ਜੀ। ਹੁਣ ਕਹ ਸਾਡੇ ਪਰਿਵਾਰਾਂ ਨੂੰ ਛੂਓ। ਬੋਲੋ ਪ੍ਰਭੂ ਨੂੰ ਦੱਸੋ। ਉਹ ਕਹਿੰਦਾ ਸਰਾਫ ਤਾਂ ਉਹ ਮਨੁੱਖ ਜੋ ਆਪਦਾ ਦੁੱਖ ਮਨੁੱਖਾਂ ਨੂੰ ਦੱਸਦਾ ਵੈ, ਆਪਾਂ ਦੁੱਖ ਪਰਮੇਸ਼ਰ ਨੂੰ ਦੱਸਣਾ ਵੈ। ਉਹ ਕਹਿੰਦਾ ਮੇਰੇ ਕੰਨ ਹਮੇਸ਼ਾ ਤੁਹਾਡੇ ਤੇ ਲੱਗੇ ਰਹਿੰਦੇ, ਖੁੱਲੇ ਰਹਿੰਦੇ ਐ। ਕਹਿੰਦਾ ਪੁਕਾਰ ਕੇ ਦੇਖੋ, ਮੈਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦਾ ਮੈਂ। ਆਪਾਂ ਉਹਦੀ ਆਵਾਜ਼ ਨੂੰ, ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਆਪਾਂ। ਛੂ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ, ਤੂੰ ਸਾਮਰਥੀ ਯਹੋਵਾ ਪਰਮੇਸ਼ਰ ਹੈ ਪ੍ਰਭੂ। ਉਹ ਤੇਰੀ ਰੂਹ ਦੀ ਅੱਗ ਉਤਰੇ ਪ੍ਰਭੂ, ਉਹ ਤੇਰੀ ਰੂਹ ਦੀ ਅੱਗ ਉਤਰੇ ਪ੍ਰਭੂ ਜੀ। ਉਹ ਜਿਵੇਂ ਤੇਰੇ ਚੇਲਿਆਂ ਤੇ ਉਤਰੀ ਸੀ ਪ੍ਰਭੂ, ਅੱਜ ਮੈਂ ਉਹੀ ਰੂਹ ਦੀ ਅੱਗ ਨਾਲ ਭਰਨਾ ਚਾਹੁੰਦੀ ਹਾਂ ਪ੍ਰਭੂ ਜੀ। ਅੱਜ ਮੈਂ ਉਸੇ ਨਾਲ ਹੀ ਭਰਨਾ ਚਾਹੁੰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ, ਮੇਰੇ ਦਿਲ ਦੇ ਵਿੱਚ ਆ ਮੇਰੇ ਪਿਤਾ ਪਰਮੇਸ਼ਵਰ ਜੀ। ਮੈਂ ਉਹਦੇ ਨਾਲ ਭਰਨਾ ਚਾਹੁੰਦੀ ਹਾਂ ਪ੍ਰਭੂ ਜੀ। ਮੇਰਾ ਪਰਿਵਾਰ ਭਰੇ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਮੇਰੇ ਪਿਤਾ ਪਰਮੇਸ਼ਵਰ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਸ਼ਿਖਰਾ ਬਰਾ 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 ਸ਼ਰੀ ਖਲਾ ਬਰਾ ਬਰਾ ਬਾ ਸ਼ੀ ਖਰਾ ਬਰਾ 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 ਸ਼ਰੀ ਖਲਾ ਬਰਾ ਬਰਾ ਬਾ ਰੇ ਖੇਰੇ ਬੇਰਾ ਬਰਾ ਸਾਰੀ ਖਲਾ ਬਰਾ ਬਰਾ ਸ਼ੀ ਖਰਾ ਬਰਾ ਬਰਾ ਸਾਰੀ ਖਲਾ ਬਰਾ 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 ਸ਼ਰੀ ਖਲਾ ਬਰਾ ਬਾ ਸ਼ੀ ਖਰਾ ਬਰਾ ਬਰੇ ਸ਼ਰਾ ਖਲਾ ਮਾ ਸ਼ੀ ਖੇਰੇ ਬੇਰੇ ਬੇਰੇ ਬੇ ਸ਼ੀ ਖਰਾ ਬਰਾ ਬਰਾ ਬਾ ਸਾ ਖਰਾ ਬਰਾ ਬਾ ਸ਼ਾ ਖਰਾ ਬਰਾ ਬਰਾ ਬਾ। ਛੂ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਰੂਹ ਦਾ ਆਤਮਾ ਹਰ ਇੱਕ ਤੇ ਉਤਰੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਰੂਹ ਦਾ ਆਤਮਾ, ਤੇਰਾ ਸ਼ਕਤੀ ਉਤਰੇ ਮੇਰੇ ਪਿਤਾ ਪਰਮੇਸ਼ਰ ਜੀ, ਤੇਰੀ ਸ਼ਕਤੀ ਉਤਰੇ ਮੇਰੇ ਪਿਤਾ ਪਰਮੇਸ਼ਰ ਜੀ। ਪ੍ਰਭੂ, ਬਾਈਬਲ 'ਚ ਲਿਖਿਆ ਵੈ, ਕੱਲਾ ਕੱਲੇ ਤੇ ਮੇਰਾ ਆਤਮਾ ਉਤਰੂਗਾ। ਪ੍ਰਭੂ, ਅੱਜ ਇਹਨਾਂ ਨੂੰ ਭਰ ਦਿਓ ਮੇਰੇ ਪਿਤਾ ਪਰਮੇਸ਼ਰ ਜੀ, ਇਹਨਾਂ ਨੂੰ ਰੂਹ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਇਹ ਪਿਆਸੇ ਆ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦੀ ਪਿਆਸ ਬੁਝਾ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਰੂਹ ਦਾ ਆਤਮਾ ਉਤਰੇ ਮੇਰੇ ਪਿਤਾ ਪਰਮੇਸ਼ਰ ਜੀ। ਇਹ ਦਿਲ 'ਚ ਵਸਾਉਣਾ ਚਾਹੁੰਦੇ ਆ ਮੇਰੇ ਪਿਤਾ ਪਰਮੇਸ਼ਰ ਜੀ। ਭਰ ਦਿਓ ਮੇਰੇ ਪਿਤਾ ਪਰਮੇਸ਼ਰ ਜੀ, ਭਰ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਤੇਰੀ ਰੂਹ ਦੇ ਨਾਲ ਭਰ ਕੇ ਜਾਣ ਪ੍ਰਭੂ ਜੀ, ਅੱਜ ਤੇਰੀ ਰੂਹ ਦੇ ਨਾਲ ਭਰ ਕੇ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਉਤਰੇ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰੀ ਸ਼ਕਤੀ ਆਵੇ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰੀ ਸ਼ਕਤੀ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਭਰ ਦਿਓ ਮੇਰੇ ਪਿਤਾ ਪਰਮੇਸ਼ਰ ਜੀ, ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਤੂੰ ਸਾਨੂੰ ਅਧਿਕਾਰ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ, ਤੂੰ ਸਾਨੂੰ ਅਧਿਕਾਰ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹ ਪਿਆਸੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਤੇਰੀ ਰੂਹ ਦੇ ਪਿਆਸੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦਿਲ ਖਾਲੀ ਕੀਤੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦਿਲ ਦੇ ਵਿੱਚ ਆਓ ਮੇਰੇ ਪਿਤਾ ਪਰਮੇਸ਼ਵਰ ਜੀ, ਦਿਲ ਦੇ ਵਿੱਚ ਆਓ ਮੇਰੇ ਪਿਤਾ ਪਰਮੇਸ਼ਵਰ ਜੀ। ਇਹ ਤੁਹਾਨੂੰ ਦਿਲ ਦੇ ਵਿੱਚ ਵਸਾਉਣਾ ਚਾਹੁੰਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ, ਭਰੋ ਮੇਰੇ ਪਿਤਾ ਪਰਮੇਸ਼ਵਰ ਜੀ, ਭਰੋ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਕੰਮ ਅਧੂਰੇ ਪਏ ਆ ਮੇਰੇ ਪਿਤਾ ਪਰਮੇਸ਼ਵਰ ਜੀ, ਇਹਨਾਂ ਦੀ ਜ਼ਿੰਦਗੀ 'ਚ ਪੂਰੇ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਤਾ ਪਰਮੇਸ਼ਵਰ ਜੀ, ਤੇਰੇ ਚੁਣੇ ਹੋਏ ਕਦੇ ਸ਼ਰਮਿੰਦਾ ਨਾ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ, ਇਹ ਕਦੇ ਸ਼ਰਮਿੰਦਾ ਨਾ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ। ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ।
ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਤੇਰੇ ਰੂਹ ਦੇ ਨਾਲ ਭਰਨਾ ਚਾਹੁੰਦੇ ਹੈ। ਪਾਕ ਰੂਹ, ਪਾਕ ਰੂਹ, ਪਾਕ ਰੂਹ, ਪਾਕ ਰੂਹ।